ਵਿਅਕਤੀ ਆਇਆ ਤੇ ਉਹ ਪੁੱਛਦਾ ਕਿ ਸਭ ਤੋਂ ਬਹਾਦਰ ਕੌਮ ਕਿਹੜੀ ਹੈ? ਤੇ ਕਿਸੇ ਨੇ ਕਿਹਾ ਮਰਹੱਟੇ, ਜਿਹੜੇ ਹਟਦੇ ਨਹੀਂ, ਇਹ ਮਰ ਕੇ ਹਟਦੇ ਨੇ। ਉਹਨਾਂ ਨੇ ਇਤਿਹਾਸ ਸੁਣਿਆ, ਕਹਿੰਦੇ ਨਹੀਂ ਨਹੀਂ, ਉਹ ਤਾਂ ਮਰ ਕੇ ਹਟ ਜਾਂਦੇ ਨੇ, ਸਾਡੇ ਬਾਬੇ ਦੀਪ ਸਿੰਘ ਜੀ, ਸਾਡੀ ਸਿੱਖ ਕੌਮ ਮਰ ਕੇ ਵੀ ਨਹੀਂ ਹਟਦੀ, ਜਿਨ੍ਹਾਂ ਨੇ ਸੀਸ ਦੁਬਾਰਾ ਤਲੀ ਤੇ ਰੱਖਿਆ ਤੇ ਚੱਲ ਕੇ ਫੇਰ ਵੀ ਮੁਗਲਾਂ ਦੇ ਨਾਲ ਲੜਾਈਆਂ ਕੀਤੀਆਂ ਤੇ ਮੁਗਲਾਂ ਨੂੰ ਦੜਾਇਆ। ਕਿ ਆਪਾਂ ਕਹਿੰਦੇ ਨਾ ਜਿੰਦਾ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਉਸ ਟਾਈਮ ਤੇ ਬਾਬਾ ਦੀਪ ਸਿੰਘ ਜੀ ਨੂੰ ਇਹ ਖਿਤਾਬ ਦਿੱਤਾ ਸੀ ਜਿੰਦਾ ਸ਼ਹੀਦ ਦਾ, ਕਿ ਇਹ ਤਾਂ ਮੌਤ ਨੂੰ ਮੋਹਰੇ ਰੱਖ ਕੇ ਲੜ ਰਹੇ ਨੇ। ਚਾਰ ਬੀੜਾਂ ਲਿਖਣ ਸਮੇਂ ਬਾਬਾ ਜੀ ਨੇ ਕਲਮਾਂ ਤੇ ਸਿਆਹੀ ਦੀ ਸੇਵਾ ਕੀਤੀ। ਭਾਈ ਮਨੀ ਸਿੰਘ ਜੀ ਨੇ ਬੀੜਾਂ ਲਿਖੀਆਂ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮਾ ਸਾਹਿਬ ਬੈਠ ਕੇ ਲਿਖਵਾਈਆਂ। ਕਲਮਾਂ ਪੂਰੀ ਉਮਰ ਬਾਬਾ ਦੀਪ ਸਿੰਘ ਜੀ ਘੜਦੇ ਰਹੇ, ਉਹ ਇੱਕ ਸਾਰ ਸੀ, ਕਿਤੇ Guru Granth Sahib ਵਿੱਚ ਕੋਈ ਅੱਖਰ ਮੋਟਾ ਜਾਂ ਪਤਲਾ ਨਹੀਂ ਆ। ਫਿਰ ਜਿੰਨੀ ਸਿਆਹੀ ਬਾਬਾ ਦੀਪ ਸਿੰਘ ਜੀ ਰੋਜ਼ ਘੋਲਦੇ ਰਹੇ, ਓਨੀ ਸਿਆਹੀ ਇੱਕ ਮਾਤਰ ਇੱਕ ਰੰਗ ਦੇ ਵਿੱਚ ਆਉਂਦੀ ਸੀ। ਵੇਖੋ ਉਸ ਕਮਾਲ ਜਿਹੜੀ ਹੈ ਅਕਾਲ ਪੁਰਖ ਦੀ ਬਖਸ਼ਿਸ਼ ਉਹਨਾਂ ਦੇ ਉੱਪਰ ਹੈ। ਉਹ ਸਾਡੇ ਵਿੱਚ ਨੇ, ਸਾਡੇ ਕੋਲ ਨੇ, ਆਪਾਂ ਹਰ ਪਲ ਮਹਿਸੂਸ ਕਰਦੇ ਆ ਬਾਬਾ ਦੀਪ ਸਿੰਘ ਜੀ। ਜੋ ਮਨ ਚ ਆਉਂਦਾ ਉਹ ਅੱਗੇ ਹੋਇਆ ਹੁੰਦਾ, ਜੋ ਚਾਹੀਦਾ ਉਹ ਮਿਲਿਆ ਹੁੰਦਾ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਜੀ ਨਹੀਂ ਆਇਆ ਅਕਸ਼ੇ, ਮੇਰੀ ਦਿਨ ਦੀ ਸ਼ੁਰੂਆਤ ਹੀ ਮਹਾਰਾਜ ਦੇ ਚਰਨਾਂ 'ਚ ਜਿਹੜਾ ਉਹ ਸੀਸ ਝੁਕਾ ਕੇ ਹੁੰਦੀ ਆ, ਔਰ ਜ਼ਿੰਦਗੀ 'ਚ ਜੋ ਬਣਿਆ, ਜੋ ਮਿਲਿਆ, ਉਹ ਸਭ ਇਹਨਾਂ ਦਾ ਹੀ ਆ, ਔਰ ਦਿਨ ਦੀ ਸ਼ੁਰੂਆਤ ਇੱਥੋਂ ਹੀ ਆ ਕੇ ਕੀਤੀ ਜਾਂਦੀ। ਔਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਤਿੰਨ ਸੌ ਚੌਂਹਠ ਦਿਨ ਸਾਲ 'ਚ, ਤਿੰਨ ਸੌ ਪੈਂਹਠ ਦਿਨ ਨਾ, ਤਿੰਨ ਸੌ ਚੌਂਹਠ ਦਿਨ ਹੀ ਇਹਨਾਂ ਕੋਲ ਮੰਗਦਾ ਵਾਂ, ਰੋਜ਼ ਝੋਲੀ ਅੱਡ ਕੇ ਭੀਖ ਮੰਗਦਾ ਔਰ ਝੋਲੀ ਭਰ ਕੇ ਤੋਰਦੇ ਨੇ, ਵੀ ਮੰਗਤਾ ਬਣ ਕੇ ਉਹਨਾਂ ਬਾਦਸ਼ਾਹ ਬਣਾ ਕੇ ਤੋਰਦੇ ਨੇ। ਅੱਜ ਅੱਜ ਕੁਰਬਾਨੀ ਦੇ ਉੱਤੇ ਇਸ ਇਹਨਾਂ ਦੇ ਸਿਜਦਾ, ਅੱਜ ਸਿਰਫ ਸਿਜਦਾ, ਅੱਜ ਮੰਗਣ ਕੁਝ ਨਹੀਂ ਆਇਆ, ਅੱਜ ਸਜਦਾ ਕਰਨ ਆਇਆ ਬਸ ਬਾਬਾ ਜੀ ਦੀ ਕੁਰਬਾਨੀ ਦੇ ਉੱਤੇ। ਮਤਲਬ ਲਾਸਾਨੀ ਜਿਹੜੀ ਉਹਨਾਂ ਦੀ ਸ਼ਹਾਦਤ ਹੈ, ਦੁਨੀਆ ਯਾਦ ਕਰਦੀ ਹੈ ਵੀ ਸੀਸ ਤਲੀ ਤੇ ਧਰ ਕੇ ਤੁਰਨ ਵਾਲਾ ਸੂਰਮਾ, ਲੜਨ ਵਾਲਾ ਸੂਰਮਾ, ਅੱਜ ਸਿਰਫ ਸਜਦਾ ਇਹਨਾਂ ਨੂੰ।
ਸੰਗਤ ਬੜੇ ਵੱਡੇ ਪੱਧਰ ਤੇ ਆ ਰਹੀ ਆ, ਬੱਚੇ, ਬੀਬੀਆਂ, ਬਜ਼ੁਰਗ, ਭੈਣਾਂ ਸਾਰੇ ਇੱਥੇ ਪਹੁੰਚ ਰਹੇ ਨੇ, ਕਿਵੇਂ ਵੇਖਦੇ ਹੋ?
ਲੱਖਾਂ ਕਰੋੜਾਂ ਲੋਕ, ਹਜ਼ਾਰਾਂ ਦੀ ਗਿਣਤੀ 'ਚ ਡੇਲੀ ਲੋਕ ਇੱਥੇ ਆਉਂਦੇ ਨੇ ਰੋਜ਼ਾਨਾ, ਔਰ ਜੋ ਜੋ ਮੰਗਦੇ ਨੇ, ਲੋਕਾਂ ਦੀ ਇੰਨੀ ਸ਼ਰਧਾ ਵੀ ਪ੍ਰਮਾਤਮਾ ਅੰਗ ਸੰਗ ਸਹਾਈ ਰਹਿੰਦੇ ਨੇ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰਨ ਹੁੰਦੀਆਂ ਨੇ। ਔਰ ਇਸੇ ਤਰੀਕੇ ਲੋਕਾਂ ਦੀ ਬਾਂਹ ਫੜਦੇ ਰਹਿਣ, ਲੋਕਾਂ ਦੇ ਅੰਗ ਸੰਗ ਸਹਾਈ ਰਹਿਣ ਸੰਗਤਾਂ ਦੇ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰਨ ਹੁੰਦੀਆਂ ਰਹਿਣ। ਜਦੋਂ ਵੀ ਬੰਦਾ ਇੱਕ ਤੇ ਆਈਦਾ ਨਾ ਸ਼ੁਕਰਾਨੇ ਦੇ ਵਿੱਚ, ਇੱਥੇ ਮੁਸ਼ਕਲ ਦੇ ਵਿੱਚ ਵੀ ਜਦੋਂ ਕੋਈ ਬੰਦਾ ਆਉਂਦਾ ਤੇ ਉਹ ਬਾਬਾ ਜੀ ਦੇ ਜਿਹੜਾ ਉਹ ਸਜਦਾ ਕਰਨ ਆਉਂਦਾ, ਉਹਨਾਂ ਦੇ ਸੀਸ ਨਵਾਉਂਦਾ ਹੈ, ਤੇ ਮੇਰਾ ਖਿਆਲ ਹੈ ਵੀ ਉਸ ਮੁਸ਼ਕਲ ਦੇ ਵਿੱਚੋਂ ਕੱਢ ਵੀ ਦਿੰਦੇ ਨੇ।
ਕੀ ਲੱਗਦਾ ਕਿ ਪੂਰੀ ਦੁਨੀਆ ਮਨਦੀਪ ਸਿੰਘ ਮੰਨਾ ਨੂੰ ਜਾਣਦੀ ਹੈ, ਤਾਂ ਮਨਦੀਪ ਸਿੰਘ ਮੰਨਾ ਕਿੰਨਾ ਕਰਕੇ ਬਣੇ?
ਮੈਂ ਜੋ ਹੈਗਾ ਵਾ, ਮੈਂ ਕਹਿੰਦਾ ਕਿ ਮੈਂ ਬਾਬਾ ਦੀਪ ਸਿੰਘ ਦੇ ਦਰ ਦੇ ਉੱਤੇ ਆ ਕੇ ਜੋ ਜਦੋਂ ਦੀ ਮੇਰੀ ਇੱਥੇ ਦੀ ਇਹਨਾਂ ਨਾਲ ਬਿਰਤ ਜੁੜੀ ਆ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਨਾ ਲੋਕਾਂ ਦੇ ਪਿਆਰ ਦੀ, ਨਾ ਸ਼ੋਹਰਤ ਦੀ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਔਰ ਮੈਂ ਫਿਰ ਉਹ ਗੱਲ ਬਾਰ-ਬਾਰ ਆ ਜਾਂਦੀ, ਡੇਲੀ ਆ ਕੇ ਮੈਂ ਇੱਥੇ ਜਿੰਨਾ ਚਿਰ ਰੋਵਾਂ ਨਾ ਨਾ ਇਸ ਬਾਬੇ ਦੇ ਦਰ ਤੇ, ਤੇ ਮੇਰੇ ਮਨ ਨੂੰ ਤਸੱਲੀ ਨਹੀਂ ਹੁੰਦੀ। ਰੋਣਾ ਇਸ ਕਰਕੇ ਨਹੀਂ ਕਿ ਮੈਨੂੰ ਦੋ, ਰੋਣਾ ਸ਼ੁਕਰਾਨੇ ਦਾ ਕਿ ਮੇਰੀ ਔਕਾਤ ਤੋਂ, ਮੇਰੀ ਲੋੜ ਤੋਂ ਵੱਧ ਤੁਸੀਂ ਮੈਨੂੰ ਦਿੱਤਾ, ਮੈਂ ਤੇ ਕੁਛ ਵੀ ਨਹੀਂ ਹੈਗਾ।
ਜੀ, ਹੁਣ ਵੀ ਭਾਵੁਕ ਹੋਏ ਹੋਏ ਹੋ।
ਉਹ ਇਦਾਂ ਹੀ ਆ, ਮਤਲਬ ਗੁਰੂ ਮਹਾਰਾਜ ਦੇ ਦਰ ਤੇ ਆਏ ਆ ਔਰ ਬਿਨਾਂ ਮੰਗਿਆ ਹੀ, ਬਿਨਾਂ ਮਤਲਬ ਮੂੰਹ ਚੋਂ ਕੱਢਿਆ ਵੀ ਮਹਾਰਾਜ ਸਭ ਕੁਝ ਜਾਣਦੇ ਨੇ ਤੇ ਔਰ ਪੂਰਾ ਕਰਦੇ ਨੇ। ਔਰ ਮੈਂ ਡੇਲੀ ਮਤਲਬ ਇੱਥੇ ਆ ਕੇ ਸ਼ੁਕਰਾਨੇ ਦੇ ਅੱਥਰੂ ਜਿਹੜੇ ਅੱਖਾਂ ਚੋਂ ਆਉਂਦੇ ਨੇ, ਇਹ ਨਹੀਂ ਵੀ ਕੋਈ ਮਤਲਬ ਰੋਸ ਕੋ ਗਿਲਾ ਮੈਨੂੰ ਆ ਮਿਲਿਆ ਨਹੀਂ, ਵੀ ਦਿੱਤਾ ਬਹੁਤ ਹੈ, ਉਸ ਚੀਜ਼ ਦਾ ਹਮੇਸ਼ਾ ਹੀ ਮਨ ਭਰਦਾ ਇੱਥੇ ਆ ਕੇ।
ਜੀ, ਕਾਫੀ ਬਾਬੇ ਨਾਲ ਪਿਆਰ ਹੈ ਕਾਫੀ।
ਬਾਬਾ ਜੀ ਦਾ ਸਾਡੇ ਨਾਲ ਪਿਆਰ ਹੈ, ਅਸੀਂ ਤੇ ਮਤਲਬ ਬੱਚੇ ਹੀ ਉਹਨਾਂ ਦੇ ਚਰਨਾਂ ਦੀ ਧੂੜ ਆ, ਵੀ ਪ੍ਰਮਾਤਮਾ ਆਪਣੇ ਚਰਨਾਂ ਦੀ ਧੂੜ ਹੀ ਬਣਾ ਕੇ ਰੱਖਣ, ਤੁਹਾਡੇ ਚਰਨਾਂ 'ਚ ਹੀ ਜਗ੍ਹਾ ਮਿਲੀ ਰਵੇ। ਵੀ ਜਿੱਥੇ ਕਿਤੇ ਵੀ ਹੋਵਾਂ ਮੈਂ ਤੇ ਮਤਲਬ ਜੇ ਸ਼ਹਿਰ ਤੋਂ ਬਾਹਰ ਵੀ ਆ ਤੇ ਸਵੇਰੇ ਦਿਨ ਦਾ ਇੱਕ ਨਿਤਨੇਮ ਹੁੰਦਾ। ਮੈਂ ਨਹੀਂ ਕਹਿੰਦਾ ਮੈਂ ਬਹੁਤ ਪਾਠ ਕਰਦਾ ਵਾਂ, ਮਤਲਬ ਮੈਨੂੰ ਬਹੁਤ ਕੋਈ ਬਾਣੀ ਆਉਂਦੀ ਆ, ਪਰ ਮੈਂ ਇੱਕ ਗੱਲ ਕਹਿੰਦਾ ਵੀ ਮੇਰੇ ਫੋਨ 'ਚ ਜਦੋਂ ਫੋਟੋ ਹੁੰਦੀ ਆ, ਸਭ ਤੋਂ ਪਹਿਲਾਂ ਜਦੋਂ ਮੈਂ ਮਤਲਬ ਉੱਠ ਕੇ ਮਹਾਰਾਜ ਦਾ ਸ਼ੁਕਰਾਨਾ ਕਰਦਾ ਵੀ ਰੱਬਾ ਜਿੱਥੇ ਵੀ ਬੈਠਾ ਅੱਜ ਤੇਰੀ ਬਦੌਲਤ ਬੈਠਾ।
ਅੱਜ ਸ਼ਹੀਦੀ ਦਿਹਾੜਾ, ਸੰਗਤਾਂ ਵੱਡੇ ਪੱਧਰ ਤੇ ਆਈਆਂ ਨੇ, ਕਿਵੇਂ?
ਮੈਂ ਦੱਸਿਆ ਨਾ ਜੀ, ਮੈਂ ਤਿੰਨ ਸੌ ਚੌਂਹਠ ਦਿਨ ਹੀ ਬਾਬੇ ਕੋਲ ਮੰਗਦਾ ਵਾਂ। ਅੱਜ ਜਿਹੜਾ ਸ਼ਹੀਦੀ ਦਿਹਾੜਾ, ਅੱਜ ਸਿਰਫ ਸਜਦਾ, ਅੱਜ ਸਿਰਫ ਪ੍ਰਮਾਤਮਾ ਨੂੰ ਸਜਦਾ ਕਿ ਤੁਹਾਡੀ ਕੁਰਬਾਨੀ ਨੂੰ ਤੁਸੀਂ ਪੰਥ ਲਈ, ਕੌਮ ਲਈ ਇੰਨੀ ਲਾਸਾਨੀ ਕੁਰਬਾਨੀ ਦਿੱਤੀ ਔਰ ਅੱਜ ਤੱਕ ਲੋਕਾਂ ਦੀ ਤੁਸੀਂ ਸ਼ਹੀਦ, ਮਤਲਬ ਜਿੱਥੇ ਤੁਸੀਂ ਸ਼ਹੀਦ ਹੋਏ ਹੋ, ਜਿੱਥੇ ਕੁਰਬਾਨੀ ਦਿੱਤੀ, ਅੱਜ ਤੱਕ ਵੀ ਤੁਸੀਂ ਲੋਕਾਂ ਦੀ ਬਾਂਹ ਫੜ ਕੇ ਰੱਖਦੇ ਹੋ ਔਰ ਸੰਗਤਾਂ ਦਾ ਪਿਆਰ ਤੁਹਾਨੂੰ ਦੱਸ ਹੀ ਰਿਹਾ ਵੀ ਬਾਬਾ ਜੀ ਦੀ ਕਿੰਨੀ ਕਿਰਪਾ ਤੇ ਬਾਬਾ ਜੀ ਦੀ ਕਿੰਨੀ ਮਾਨਤਾ।
ਜੀ ਜੀ ਬਿਲਕੁਲ ਜੀ। ਤਾਂ ਇਹ ਦੇਖਿਆ ਤੁਸੀਂ ਮਨਦੀਪ ਸਿੰਘ ਬੰਨਾ ਵੀ ਜੋ ਅੱਜ ਖਾਸ ਤੌਰ ਤੇ ਇੱਥੇ ਪਹੁੰਚੇ ਸੀਗੇ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਗੁਰੂ ਘਰ ਤੋਂ। ਤਾਂ ਤੁਸੀਂ ਵੇਖ ਸਕਦੇ ਹੋ ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤ ਜਿਹੜੀ ਹੈ ਇੱਥੇ ਪਹੁੰਚੀ ਹੋਈ ਆ। ਤਾਂ ਹੋਰ ਵੀ ਜਿਹੜੀ ਸੰਗਤ ਹੈਗੀ ਆ ਉਹਨਾਂ ਦੇ ਨਾਲ ਵੀ ਆਪਾਂ ਗੱਲ ਕਰਦੇ ਹਾਂ। ਤਾਂ ਇੱਥੇ ਹੋਰ ਵੀ ਸੰਗਤ ਮੌਜੂਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵਾਹਿਗੁਰੂ ਜੀ।
ਆ ਵਾਹਿਗੁਰੂ ਜੀ ਕੀ ਫਤਿਹ।
ਅੱਜ ਸ਼ਹੀਦੀ ਦਿਹਾੜਾ ਬੜੇ ਸ਼ਰਧਾ ਭਾਵਨਾ ਮਨਾਇਆ ਜਾ ਰਿਹਾ ਬਾਬਾ ਦੀਪ ਸਿੰਘ ਦਾ, ਤੁਸੀਂ ਵੀ ਗੁਰੂ ਘਰ ਵਿਖੇ ਆਏ ਹੋ, ਕੀ ਕਹਿਣਾ ਚਾਹੋਗੇ?
ਬਾਬਾ ਦੀਪ ਸਿੰਘ ਜੀ ਦੀ ਮੈਂ ਤੇ ਇਹ ਕਹਿਣਾ ਚਾਹੁੰਦਾ ਵੀ ਸਵੇਰੇ ਇੱਥੇ ਖਲੋ ਜਾਓ ਤੇ ਕੱਲੇ ਕੱਲੇ ਨੂੰ ਪੁੱਛੋ ਹੱਥ ਫੜ ਕੇ ਵੀ ਤੈਨੂੰ ਬਾਬਾ ਦੀਪ ਸਿੰਘ ਕੋਲੋਂ ਕੀ ਮਿਲਿਆ, ਤੇ ਐਡੀ ਤਗੜੀ ਸ਼ਾਮ ਨੂੰ ਇੱਕ ਪੋਥੀ ਬਣ ਜਾਊਗੀ ਵੀ ਸਾਰੇ ਦੱਸਣਗੇ ਵੀ ਸਾਨੂੰ ਬਾਬਾ ਦੀਪ ਸਿੰਘ ਕੋਲੋਂ ਆਹ ਮਿਲਿਆ, ਸਾਨੂੰ ਬਾਬਾ ਦੀਪ ਸਿੰਘ ਕੋਲੋਂ ਆਹ ਮਿਲਿਆ। ਇੱਥੋਂ ਇੰਨੀਆਂ ਲੋਕੀ ਝੋਲੀਆਂ ਭਰ ਕੇ ਜਾਂਦੇ ਕਿ ਕਹਿਣ ਸੁਣਨ ਤੋਂ ਬਾਹਰ ਦੀ ਗੱਲ ਹੈ। ਬਸ ਇਹੋ ਜਿਹਾ ਹਿਸਾਬ ਤਾਂ ਮੈਂ ਬਾਬਾ ਦੀਪ ਸਿੰਘ ਦਾ ਕਹਿ ਹੀ ਨਹੀਂ ਸਕਦੇ ਕੁਛ ਇੰਨਾ ਲੋਕਾਂ ਨੂੰ ਮਿਲਦਾ।
ਵਧੀਆ ਲੱਗਿਆ ਅੱਜ ਵੀ, ਮਤਲਬ ਗੁਰੂ ਘਰ ਦੀ ਸਜਾਵਟ ਬੜੀ ਸੋਹਣੀ,
ਬਹੁਤ ਵਧੀਆ, ਬਹੁਤ ਬਹੁਤ ਸੋਹਣੀ ਸਜਾਵਟ, ਬਹੁਤ ਵਧੀਆ ਬਾਬਾ ਦੀਪ ਸਿੰਘ, ਬਹੁਤ ਵਧੀਆ। ਬਹੁਤ।
ਤਾਂ ਵਾਹਿਗੁਰੂ ਜੀ, ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਣ ਦਿਆ ਜੀ। ਝੋਲੀਆਂ ਭਰ ਕੇ ਜਾਈਦੀਆਂ, ਖਾਲੀ ਨਹੀਂ ਜਾਈਦਾ। ਜੋ ਮੰਗੀਦਾ ਸੋਈ ਪਾਈਦਾ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਉਹਾ ਸੱਚ ਹੋਵੇ। ਇੱਥੇ ਸਭ ਕੁਝ ਸੱਚ ਹੀ ਹੋ ਜਾਂਦਾ ਜੀ, ਇੱਥੇ ਕੋਈ ਝੂਠ ਰਹਿੰਦਾ ਹੀ ਨਹੀਂ। ਇਹ ਦਰ ਤੇ ਆਣ ਕੇ ਨੀਵੇਂ ਹੋ ਕੇ ਆਓ, ਉੱਚਾ ਹੋ ਕੇ ਨਾ ਆਓ ਕਦੇ। ਮਾਰ ਕਹਿੰਦੇ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਰਿਆ ਗਿਆ। ਜਿਹੜਾ ਨੀਵਾਂ ਹੋ ਕੇ ਆਉਂਦਾ ਨਾ, ਉਹ ਬੜਾ ਕੁਝ ਪਾ ਕੇ ਜਾਂਦਾ ਜੋ, ਤੇ ਜਿਹੜਾ ਉੱਚਾ ਹੋ ਕੇ ਆਉਂਦਾ ਵਾ ਉਹ ਫਿਰ ਮਾਰਿਆ ਹੀ ਜਾਂਦਾ। ਬੋਲੇ ਸੋ ਨਿਹਾਲ। ਵਾਹਿਗੁਰੂ।
ਤਾਂ ਇਹ ਤਸਵੀਰਾਂ ਤੁਸੀਂ ਵੇਖਿਆ ਕਿ ਵੱਡੇ ਪੱਧਰ ਦੇ ਉੱਤੇ ਗੁਰਸਿੱਖ ਸੰਗਤ ਪਹੁੰਚੀ ਆ। ਤਾਂ ਇੱਥੇ ਕੁਝ ਭੈਣਾਂ, ਬੀਬੀਆਂ ਭੈਣਾਂ ਵੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਅੱਜ ਸ਼ਹੀਦੀ ਦਿਹਾੜਾ ਬਾਬਾ ਦੀਪ ਸਿੰਘ ਜੀ ਦਾ, ਤੁਸੀਂ ਗੁਰੂ ਘਰ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ, ਬਾਬਾ ਦੀਪ ਸਿੰਘ ਜੀ ਦੀ ਅਨੋਖੀ ਸ਼ਹਾਦਤ, ਜੇ ਮੈਨੂੰ ਥੋੜਾ ਸਮਾਂ ਚੈਨਲ ਵਾਲੇ ਦੇਣ ਤੇ। ਅੱਜ ਕੱਲ ਮੈਂ ਹਰਮੇਸ਼ ਕੌਰ ਯੋਧੇ, ਪ੍ਰਿੰਸੀਪਲ ਰਿਟਾਇਰ, ਜ਼ਿਲ੍ਹਾ ਭਾਸ਼ਾ ਅਫਸਰ, ਪੀ ਐਚ ਡੀ ਕਰ ਰਹੇ ਬਾਬਾ ਦੀਪ ਸਿੰਘ ਜੀ ਤੇ। ਅੱਜ ਤੱਕ ਕਿਸੇ ਵੀ ਯੂਨੀਵਰਸਿਟੀ 'ਚ ਬਾਬਾ ਦੀਪ ਸਿੰਘ ਜੀ ਤੇ ਪੀ ਐਚ ਡੀ ਨਹੀਂ ਹੋਈ। ਬਾਬਾ ਦੀਪ ਸਿੰਘ ਜੀ ਦੀ ਇੰਨੀ ਅਨੋਖੀ ਸ਼ਹਾਦਤ ਹੈ ਕਿ ਕਹਿੰਦੇ ਆ ਕਿ ਬਾਹਰੋਂ ਕੋਈ ਵਿਅਕਤੀ ਆਇਆ ਤੇ ਉਹ ਪੁੱਛਦਾ ਕਿ ਸਭ ਤੋਂ ਬਹਾਦਰ ਕੌਮ ਕਿਹੜੀ ਹੈ, ਤੇ ਕਿਸੇ ਨੇ ਕਿਹਾ ਮਰਹੱਟੇ, ਜਿਹੜੇ ਹਟਦੇ ਨਹੀਂ, ਇਹ ਮਰ ਕੇ ਹਟਦੇ ਨੇ। ਤੇ ਫਿਰ ਜਦੋਂ ਉਹ ਹਰਮੰਦਰ ਸਾਹਿਬ ਆਏ ਨੇ, ਅੰਮ੍ਰਿਤਸਰ ਆਏ ਨੇ, ਉਹਨਾਂ ਨੇ ਇਤਿਹਾਸ ਸੁਣਿਆ, ਕਹਿੰਦੇ ਨਹੀਂ ਨਹੀਂ, ਉਹ ਤਾਂ ਮਰ ਕੇ ਹਟ ਜਾਂਦੇ ਨੇ, ਸਾਡੇ ਬਾਬੇ ਦੀਪ ਸਿੰਘ ਜੀ, ਸਾਡੀ ਸਿੱਖ ਕੌਮ ਮਰ ਕੇ ਵੀ ਨਹੀਂ ਹਟਦੀ, ਜਿਨ੍ਹਾਂ ਨੇ ਸੀਸ ਦੁਬਾਰਾ ਤਲੀ ਤੇ ਰੱਖਿਆ ਤੇ ਚੱਲ ਕੇ ਫੇਰ ਵੀ ਮੁਗਲਾਂ ਦੇ ਨਾਲ ਲੜਾਈਆਂ ਕੀਤੀਆਂ ਤੇ ਮੁਗਲਾਂ ਨੂੰ ਦੜਾਇਆ। ਬਾਬਾ ਜੀ ਦਾ ਜਨਮ ਸੋਲਾਂ ਸੌ ਬਿਆਸੀ ਈਸਵੀ ਨੂੰ ਹੋਇਆ ਤੇ ਫਿਰ ਸਤਾਰਾਂ ਸੌ ਈਸਵੀ ਦੇ ਵਿੱਚ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਕੋਲ ਜਾ ਕੇ ਅੰਮ੍ਰਿਤਪਾਨ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਉਹਨਾਂ ਨੇ ਸਰਹੰਦ, ਸਢੌਰਾ, ਸਮਾਣਾ ਦੀਆਂ ਸਾਰੀਆਂ ਜੰਗਾਂ ਦੇ ਵਿੱਚ ਜਿੱਤਾਂ ਪ੍ਰਾਪਤ ਕੀਤੀਆਂ ਤੇ ਜਿੱਤਾਂ ਦੇ ਵਿੱਚ ਉਹ ਸਭ ਤੋਂ ਅੱਗੇ ਹੋ ਕੇ ਲੜਦੇ ਸੀ। ਬਾਬਾ ਬੰਦਾ ਬਹਾਦਰ ਇੰਨੇ ਪ੍ਰਭਾਵਿਤ ਹੋਏ ਕਿ ਆਪਾਂ ਕਹਿੰਦੇ ਨਾ ਜਿੰਦਾ ਸ਼ਹੀਦ ਬਾਬਾ ਦੀਪ ਸਿੰਘ ਜੀ, ਉਹਨਾਂ ਨੇ ਉਸ ਟਾਈਮ ਤੇ ਬਾਬਾ ਦੀਪ ਸਿੰਘ ਜੀ ਨੂੰ ਇਹ ਖਿਤਾਬ ਦਿੱਤਾ ਸੀ ਜਿੰਦਾ ਸ਼ਹੀਦ ਦਾ, ਕਿ ਇਹ ਤਾਂ ਮੌਤ ਨੂੰ ਮੋਹਰੇ ਰੱਖ ਕੇ ਲੜ ਰਹੇ ਨੇ, ਤੇ ਉਸ ਸਮੇਂ ਤੋਂ ਉਹਨਾਂ ਨੂੰ ਉਹਨਾਂ ਦਾ ਨਾਮ ਜਿੰਦਾ ਸ਼ਹੀਦ ਪਿਆ। ਗੁਰੂ ਗੋਬਿੰਦ ਸਿੰਘ ਜੀ ਦੀਆਂ ਸਾਰੀਆਂ ਲੜਾਈਆਂ ਦੇ ਵਿੱਚ ਬਾਬਾ ਦੀਪ ਸਿੰਘ ਜੀ ਨੇ ਸਾਥ ਦਿੱਤਾ। ਦਮਦਮਾ ਸਾਹਿਬ ਵਿਖੇ ਚਾਰ ਗੁਰੂ ਗ੍ਰੰਥ ਸਾਹਿਬ ਦੀਆਂ ਬੀੜਾਂ ਲਿਖ ਕੇ ਸਾਰੇ ਅਕਾਲ ਤਖਤ ਸਾਹਿਬ ਤੇ ਭੇਜੀਆਂ। ਖਾਲਸਾ ਜੀ, ਬਹੁਤ ਬਹੁਤ ਫਖਰ ਦੀਆਂ ਗੱਲਾਂ ਨੇ। ਚਾਰ ਬੀੜਾਂ ਲਿਖਣ ਸਮੇਂ ਬਾਬਾ ਜੀ ਨੇ ਕਲਮਾਂ ਤੇ ਸਿਆਹੀ ਦੀ ਸੇਵਾ ਕੀਤੀ। ਭਾਈ ਮਨੀ ਸਿੰਘ ਜੀ ਨੇ ਬੀੜਾਂ ਲਿਖੀਆਂ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮਾ ਸਾਹਿਬ ਬੈਠ ਕੇ ਲਿਖਵਾਈਆਂ। ਪਰ ਜਿੰਨੀਆਂ ਕਲਮਾਂ ਪੂਰੀ ਉਮਰ ਬਾਬਾ ਦੀਪ ਸਿੰਘ ਜੀ ਘੜਦੇ ਰਹੇ, ਉਹ ਇੱਕ ਸਾਰ ਸੀ। ਕਿਤੇ ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਅੱਖਰ ਮੋਟਾ ਜਾਂ ਪਤਲਾ ਨਹੀਂ ਆ। ਫਿਰ ਜਿੰਨੀ ਸਿਆਹੀ ਬਾਬਾ ਦੀਪ ਸਿੰਘ ਜੀ ਰੋਜ਼ ਘੋਲਦੇ ਰਹੇ, ਓਨੀ ਸਿਆਹੀ ਇੱਕ ਮਾਤਰ ਇੱਕ ਰੰਗ ਦੇ ਵਿੱਚ ਆਉਂਦੀ ਸੀ। ਵੇਖੋ ਉਸ ਕਮਾਲ ਜਿਹੜੀ ਹੈ ਅਕਾਲ ਪੁਰਖ ਦੀ ਬਖਸ਼ਿਸ਼ ਉਹਨਾਂ ਦੇ ਉੱਪਰ ਹੈ। ਤੇ ਹੋਰ ਦੱਸੋ
ਤੁਹਾਨੂੰ ਕਿਵੇਂ ਦਾ ਲੱਗਾ ਅੱਜ ਗੁਰੂ ਘਰ ਵਿਖੇ ਆ ਕੇ?
ਵੇਖੋ ਜੀ, ਮੇਰਾ ਤਾਂ ਰੋਮ ਰੋਮ, ਸਵਾਸ ਸਵਾਸ ਜਿਹੜਾ ਉਹ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਵਾ। ਪਹਿਲੋਂ ਆਪਾਂ ਬਿਆਸ ਬਾਬਾ ਸਾਵਣ ਸਿੰਘ ਨਗਰ ਦੇ ਗੁਰਦੁਆਰਾ ਸਾਹਿਬ ਸਵੇਰੇ ਬਾਬਾ ਦੀਪ ਸਿੰਘ ਜੀ ਦਾ ਮਨਾਇਆ ਦਿਹਾੜਾ, ਕਥਾ ਵਾਚਕਾਂ ਨੇ ਕਥਾ ਕੀਤੀ ਆ, ਸੰਗਤ ਨੂੰ ਆਪਾਂ ਚਾਹ ਪਾਣੀ ਛਕਾਇਆ। ਫਿਰ ਇੱਥੇ ਆਏ ਆ, ਟਾਹਲਾ ਸਾਹਿਬ ਜ਼ਰੂਰ ਜਾਵਾਂਗੇ ਜਿੱਥੇ ਗੁਰੂ ਜੀ ਦਾ ਸੀਸ ਲੱਥਿਆ। ਤੇ ਉਸ ਤੋਂ ਬਾਅਦ ਬਾਬਾ ਨੌਦ ਸਿੰਘ ਦੀ ਸਮਾਧ ਤੇ ਆਪਾਂ ਜ਼ਰੂਰ ਜਾਵਾਂਗੇ। ਬਾਬਾ ਨੌਦ ਸਿੰਘ ਬਾਬਾ ਦੀਪ ਸਿੰਘ ਦੇ ਮਾਸੀ ਦੇ ਭਰਾ ਸਨ। ਥੋੜਾ ਸਮਾਂ ਪਹਿਲਾਂ ਉਹ ਉੱਥੇ ਜਿਹੜੇ ਆ ਉਹ ਸ਼ਹੀਦ ਹੋ ਗਏ। ਜਦੋਂ ਡਿੱਗੇ ਆ ਘੋੜੇ ਤੋਂ ਤੇ ਕਹਿਣ ਲੱਗੇ, ਦੀਪ ਸਿਆਂ ਮੈਨੂੰ ਕੱਲੇ ਨੂੰ ਛੱਡ ਚੱਲਿਆ। ਤੇ ਬਾਬਾ ਦੀਪ ਸਿੰਘ ਕਹਿੰਦੇ, ਨੌਦ ਸਿਆਂ ਤੂੰ ਕੱਲਾ ਨਹੀਂ, ਸਾਰੀ ਦੁਨੀਆ ਤੇਰੇ ਕੋਲ ਖਲੋ ਕੇ ਜਾਇਆ ਕਰੂਗੀ। ਸਾਧ ਸੰਗਤ ਜੀ, ਆਪ ਸਭ ਨੂੰ ਪਤਾ ਕਿ ਅੱਜ ਤੱਕ ਜਿੰਨੀਆਂ ਵੀ ਉੱਥੋਂ ਦੀ ਗੱਡੀਆਂ ਲੰਘਦੀਆਂ ਨੇ, ਚਾਹੇ ਕੋਈ ਪੈਦਲ ਲੰਘਦੇ ਨੇ, ਹਰ ਬੰਦਾ ਬਾਬਾ ਨੌਦ ਸਿੰਘ ਦੀ ਸਮਾਧ ਤੇ ਨਮਸਕਾਰ ਕਰਕੇ ਜਾਂਦੇ ਨੇ। ਬਾਕੀ ਬਾਕੀ ਬਹੁਤ ਬਹੁਤ ਉਹਨਾਂ ਦੀਆਂ ਲੰਬੀਆਂ ਪਰਉਪਕਾਰ ਨੇ। ਹੁਣ ਆਪਾਂ ਬਾਬਾ ਦੀਪ ਸਿੰਘ ਸ਼ਹੀਦਾਂ ਦੇ ਉੱਪਰ ਕਿਤਾਬ ਵੀ ਲਿਖ ਰਹੇ ਹਾਂ। ਉਹਨਾਂ ਦੇ ਪੂਰਾ ਮਿਸਲ ਸ਼ਹੀਦਾਂ ਦੇ ਉੱਪਰ ਦਮਦਮੀ ਟਕਸਾਲ ਤੇ ਤਰਨਾ ਦਲ ਤੇ ਵੀ ਲਿਖਿਆ ਜਾ ਰਿਹਾ। ਤੇ ਹਰਮੇਸ਼ ਕੌਰ ਜੋਧੇ ਵੱਲੋਂ ਆਪ ਸਾਰੀ ਸਮੂਹ ਸਿੱਖ ਸਾਧ ਸੰਗਤ ਨੂੰ ਬਾਬਾ ਜੀ ਦੀ ਸ਼ਹੀਦੀ ਦਾ ਮਾਣ, ਸਤਿਕਾਰ, ਫਖਰ, ਉਹ ਸਾਡੇ ਵਿੱਚ ਨੇ, ਸਾਡੇ ਕੋਲ ਨੇ, ਆਪਾਂ ਹਰ ਪਲ ਮਹਿਸੂਸ ਕਰਦੇ ਆ ਬਾਬਾ ਦੀਪ ਸਿੰਘ ਜੀ। ਜੋ ਮਨ ਚ ਆਉਂਦਾ ਉਹ ਅੱਗੇ ਹੋਇਆ ਹੁੰਦਾ, ਜੋ ਚਾਹੀਦਾ ਉਹ ਮਿਲਿਆ ਹੁੰਦਾ। ਜ਼ਿਆਦਾ ਗੱਲਾਂ ਮੈਂ ਕਹਿਣਾ ਨਹੀਂ ਚਾਹੁੰਦੀ ਤੇ ਬਹੁਤ ਖੁਸ਼ੀ ਸਾਂਭੀ ਨਹੀਂ ਜਾ ਰਹੀ। ਹਰਮੰਦਰ ਸਾਹਿਬ ਵੀ ਜਾਵਾਂਗੇ ਕਿਉਂਕਿ ਸ਼ਹੀਦ ਹੋਏ ਨੇ ਤੇ ਉੱਥੇ ਤਲੀ ਤੇ ਸੀਸ ਟਿਕਾ ਕੇ ਉੱਥੋਂ ਤੱਕ ਪਹੁੰਚੇ ਨੇ, ਤੇ ਉਹਨਾਂ ਨੂੰ ਵੀ ਨਮਸਕਾਰ। ਅੱਜ ਦਾ ਦਿਨ ਬਾਬਿਆਂ ਦੇ ਲੇਖੇ ਆ।